Thank you. ਮੈਂ ਪਹਿਲਾਂ ਵੀ ਇੱਥੇ ਇੰਚਾਰਜ ਰਹਿ ਚੁੱਕਿਆ, ਚੌਂਕੀ ਇੰਚਾਰਜ ਤੋਂ ਵੀਹ ਕੁ ਸਾਲ ਪਹਿਲਾਂ।
ਜੀ।
ਤੇ ਕਾਫੀ ਸਹਿਯੋਗ ਮੈਨੂੰ ਉਸ ਟਾਈਮ ਪਬਲਿਕ ਦਾ ਮਿਲਿਆ ਸੀ, ਜਿਹਦੇ ਨਾਲ ਅਸੀਂ ਕਾਫੀ ਕ੍ਰਾਈਮ ਨੂੰ ਉਸ ਟਾਈਮ ਜਿਹੜੀ ਠੱਲ ਪਾ ਕਰਕੇ। ਹੁਣ ਵੀ ਮੈਨੂੰ ਆਸ ਆ ਵੀ ਮੈਨੂੰ ਪਬਲਿਕ ਤੋਂ ਸਹਿਯੋਗ ਮਿਲੇਗਾ ਤੇ ਜਿਹੜਾ ਜੋ ਨਸ਼ਾ ਵਿਰੁੱਧ ਮੁਹਿੰਮ ਸਾਡੀ ਚੱਲ ਰਹੀ ਆ, ਉਹਦੇ ਵਿੱਚ ਮੇਰੀ ਪਬਲਿਕ ਮੇਰਾ ਸਾਥ ਦੇਗੀ, ਲੋਕ ਮੇਰਾ ਸਾਥ ਦੇਣਗੇ ਔਰ ਅਸੀਂ ਹੰਡਰਡ ਪਰਸੈਂਟ ਜਿਹੜਾ ਜੜ੍ਹ ਤੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਖਤਮ ਹੋ ਜਾਏ ਬਿਲਕੁਲ ਜਿਹੜੀ ਇਹ ਲਾਹਨਤ ਜਿਹੜੀ ਆ ਉਹ ਪੰਜਾਬ ਨੂੰ ਜਿਹੜੀ ਚਿੰਬੜੀ ਹੋਈ ਹੈ।
ਠੀਕ ਹੈ।
ਔਰ ਦੂਸਰਾ, ਕਾਨੂੰਨ ਦਾ ਰਾਜ ਰਹੇਗਾ, ਕੋਈ ਗੁੰਡਾਗਰਦੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਵੀ ਲਾਲੈਸਨੈਸ ਨਹੀਂ ਹੋਏਗੀ।
ਠੀਕ ਹੈ ਸਰ, ਜਿੱਦਾਂ ਇੱਕ ਸੌ ਫਿਲੌਰ ਇਲਾਕਾ ਹੈਗਾ, ਇਹਦੇ ਵਿੱਚ ਕਾਫੀ ਅ, ਨਸ਼ਿਆਂ ਦਾ ਵੀ ਬੋਲਬਾਲਾ ਹੈਗਾ, ਕਈ ਇੱਦਾਂ ਦੇ ਸਪੋਟ ਹੈਗੇ, ਜਿੱਦਾਂ ਗੰਨਾ ਪਿੰਡ ਹੈਗਾ ਵਗੈਰਾ, ਉਹ ਵੀ ਨਸ਼ਿਆਂ ਦਾ ਕਾਫੀ ਮਸ਼ਹੂਰ ਪਿੰਡ ਹੈਗਾ। ਸਰ, ਉਹਨਾਂ ਲਈ ਪਹਿਲ ਦੇ ਆਧਾਰ 'ਤੇ ਕੀ ਕੰਮ ਕਰੋਗੇ ਸਰ ਤੁਸੀਂ?
ਅਸੀਂ ਅ, ਜਿਹੜੀ ਹੈਗੇ ਆ ਡਰੱਗ ਸਪੌਟ ਜਿਹੜੇ ਉਹ ਆਇਡੈਂਟੀਫਾਈ ਕਰ ਰਹੇ ਹਾਂ।
ਜੀ।
ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਹੀ ਕਰਬ ਕਰਾਂਗੇ ਜਿੱਥੇ ਜਿਹੜੀ ਆ ਡਰੱਗ ਦੀ ਸਾਨੂੰ ਜ਼ਿਆਦਾ ਸ਼ਿਕਾਇਤ ਆ ਰਹੀ ਹੈ, ਚਾਹੇ ਗੰਨਾ ਪਿੰਡ ਹੋਵੇ, ਚਾਹੇ ਸੇਲ ਕੈਂਟ ਦਾ ਏਰੀਆ ਹੋਵੇ, ਚਾਹੇ ਧੁਲੇਤੇ ਦਾ ਏਰੀਆ ਹੋਵੇ, ਜਿਹੜਾ ਵੀ ਏਰੀਆ ਹੈਗਾ, ਅਸੀਂ ਉਹਨੂੰ ਜਿਹੜਾ ਪਹਿਲਾਂ ਪ੍ਰਾਇੋਰਟੀ ਜਿਹੜਾ ਫੋਕਸ ਕਰਾਂਗੇ।
ਜੀ। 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 ਠੀਕ ਹੈ ਸਰ, ਜਿਹੜੇ ਅ, ਬੱਚੇ ਜਿਹੜੇ ਸੇ
ਅ, ਜਿਹੜੇ ਅ, ਬੱਚੇ ਜਿਹੜੇ ਐਕਚੁਅਲੀ ਉਹ ਵਿਕਟਮ ਹੋ ਵਿਕਟਮ ਆ, ਆਪਾਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਉਹ ਜਿਹੜੇ ਹੈਗੇ ਆ ਉਹ ਡਰੱਗ ਸਮਗਲਰ ਹੈਗੇ ਆ।
ਜੀ, ਜੀ। ਜੀ, ਜੀ। ਜੀ।
ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਕਰਕੇ ਉਹਨਾਂ ਨੂੰ ਐਡਮਿਟ ਕਰਾਵਾਂਗੇ, ਉਹਨਾਂ ਦੀ ਟ੍ਰੀਟਮੈਂਟ ਕਰਾਉਣ ਦਾ ਅਸੀਂ ਸੌ ਪਰਸੈਂਟ ਬੰਦੋਬਸਤ ਕਰਨ ਦੀ ਕੋਸ਼ਿਸ਼ ਕਰਕੇ ਕਰਾਵਾਂਗੇ, ਮਤਲਬ ਉਹਨਾਂ ਨੂੰ ਹਰ ਹਾਲਤ ਵਿੱਚ।
ਠੀਕ ਆ ਸਰ, thank you.